ਕਰਤੀ ਸਟਾਰਟ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇਰਾ ਪਿਆਰਿਆਂ ਨੂੰ। ਬਹੁਤ ਚਿਰ ਹੋ ਗਿਆ ਵੀਡੀਓ ਪਾਈ ਨੂੰ। ਇੱਧਰ ਗਿਆਨ ਦਾ ਵੀ ਹੁਣ ਟੈਸਟ ਕਰਾ ਦੇ। ਅੱਜ ਕਰਨ ਲੱਗ ਰਹੇ ਆਪਾਂ ਤੱਤਾਂ ਵਾਲੀ ਦਵਾਈ।
ਛੱਡ ਦੋ ਜੀ। ਸਵਾਟਰ ਤਾਂ ਹਾਂ ਲੰਘ ਜਾਂਦਾ।
ਲਾ ਵੀ ਮਿੱਤਰੋ, ਇੱਧਰ ਆ ਗਏ ਸੀ ਝੀਲ ਦੇ ਕਿਨਾਰੇ, ਝੀਲ ਦੇ ਕਿਨਾਰੇ।
ਪਾਉਣੇ ਪਾਣੀ।
ਥੋੜ੍ਹੀ ਝੀਲ ਉਤਰੀ ਹੋਈ ਆ, ਪਾਣੀ ਘੱਟ ਹੈ, ਇਹਦੇ ਕਾਰਨ
ਬਾਲਟੀ ਨਹੀਂ ਡੁੱਬਦੀ।
ਬਾਲਟੀ ਨਹੀਂ ਡੁੱਬਦੀ। ਓਕੇ।
ਨਦੀ ਦਾ ਪਾਣੀ ਨਦੀ ਚ ਪਾਤਾ।
ਨਦੀ ਦਾ ਪਾਣੀ ਨਦੀ 'ਚ ਦੁਬਾਰੇ ਪਾਤਾ।
ਨਦੀ ਚ ਪਾਤਾ।
ਕਰੀਏ ਸੈਲਫ ਸਟਾਰਟ। ਹੇਵੜੀ ਮਾਰ ਆਂਦੇ ਆ, ਹੇਵੜੀ। ਵਿਚਾਰ ਨੂੰ ਗਿਆਨ ਨੂੰ ਤਾਂ ਹੇਵੜੀ ਮਾਰ। ਉਹ ਆ ਗਿਆ ਮੂਹਰੇ। ਇੱਧਰ ਹੀ ਫੇਰ ਆਊ। ਐਤਕੀਂ ਤਾਂ ਸੁੰਡ ਨੇ ਬਹੁਤ ਬੁਰਾ ਹਾਲ ਕਰ ਰੱਖਿਆ। ਵਿੱਚ ਵਿੱਚ ਵਧੀਆ ਕਣਕ, ਵਿੱਚ ਵਿੱਚ ਐਂ ਲੱਗਦਾ ਵੀ ਹੈ ਹੀ ਨਹੀਂ।
ਲੈ ਤੁਰਦੀ ਤੁਰ। ਹੈ ਕਹਿਣਾ ਥੋੜੀ ਘਾਣੀ ਬਾਟ ਦਾ ਫਰਕ ਪਊ, ਓਨੀ ਓ ਤੈਨੂੰ ਪੈ ਜਾਂਦੀ ਹੈ ਨਾ ਤੁਰ ਕੇ ਆਉਣ ਦੀ। ਹੈ ਓਨੀ ਪੈ ਜਾਂਦੀ ਆ। ਪਟਿਆਲੇ ਪਟੂਲੇ ਤੋਂ ਮੁੜ ਆਵਾਂਗੇ ਆਪਾਂ। ਹੈ ਮੈਨੂੰ ਥੋੜੀ ਜਿਹੀ ਇਹਦੇ ਕਰਕੇ ਪੈ ਜਾਂਦੀ ਆ, ਹੁਣ ਖਾਲੀ ਆਇਆ ਨਾ 2-3 ਕਿੱਲੇ ਤੁਰ ਕੇ।
ਮੈਂ ਥੋੜਾ ਜਿਹਾ ਘੱਟ ਮਾਰ।
ਤੂੰ ਜੈ ਜੀ ਭਾਈ ਫਿਰ ਰੋਡ ਤੇ ਚੜ ਜਾਣਾ ਗੱਡੀ, ਪੱਕੇ ਰੋਡ ਤੇ।
ਬਾਹਲਾ ਟਾਈਟ ਕਰਕੇ ਲਾਤਾ।
ਆਪਾਂ ਫੇਰ ਆ ਗਏ ਭਾਈ ਸਾਹਿਬ ਜੀ ਝੀਲ ਦੇ ਕਿਨਾਰੇ।
ਝੀਲ ਦੇ ਕੰਨੇ। ਝੀਲ ਦਾ ਕੰਨਾ ਆ ਗਿਆ।
ਝੀਲ ਦਾ ਕਿਨਾਰਾ ਤੇ ਕੰਨਾ।
ਝੀਲ ਦਾ ਕੰਨਾ।
ਨਾ ਰੱਬ ਦੜੇ ਪੈਂਦੇ ਆ ਰੱਬ।
ਜਮਾਂ ਈ। ਕਿਉਂ ਓਏ?
ਜਮੀ ਪੈ ਕਾਲਾ ਤੇਲ। ਇਹ ਕਾਲਾ ਤੇਲ ਕਾਹਤੋਂ ਪਾਉਂਦੇ ਲੋਕ?
ਕਾਲਾ ਤੇਲ ਪਤਾ ਨਹੀਂ ਕਾਹਤੋਂ ਪਾਉਂਦੇ। ਆ ਗਈ, ਆ ਗਈ, ਆ ਗਈ।
ਲਾਈਟ।
ਲਾਈਟ ਆ।
ਹਾਂ, ਬਾਲਟੀ ਆ ਗਈ।
ਬਾਲਟੀ। ਜਮੀ ਪਿਆ ਤੁੰਦ ਵਰਗਾ ਪਾਣੀ।
ਜਮੀ ਪੈ। ਲੱਖ ਲੱਖ ਦੇ ਤਾਂ ਸ਼ਿਕਾਰੀ ਲਿਆਂਦੇ ਉਹਨੇ। ਓ ਤਾਂ ਚੱਕ ਹੈ। ਡੱਬੂ ਓਏ, ਓ ਡੱਬੂ, ਉਰੇ ਆ ਭੱਜ ਕੇ। ਦੇਖ ਲੈ, ਕੋਈ ਜੇ ਤੇਰੇ ਤੇ ਕੰਮ ਕਰਨ ਆਉਂਦਾ ਤਾਂ ਵੱਟਾਂ ਚੋਂ ਚੂਹਾ ਚਾਹਾ ਕੱਢਦਾ ਕੋਈ?
ਆ ਗਿਆ।
ਆਹ ਦੇਖ ਲੈ, ਇਹ ਬੰਦਾ ਇਹ ਸਪੈਸ਼ਲ ਇਹ ਗੌਰ ਰੱਖਦਾ, ਉਹ ਕੱਢਦਾ। ਇਹ ਦੇਖਦਾ ਗਾ ਆਲੇ ਦੁਆਲੇ ਵੀ ਕਿੱਥੇ ਆ ਖੱਡ, ਕਿੱਥੇ ਆ ਕੁਛ। ਇਹ ਐ ਰੱਖਿਆ ਹੋਇਆ ਸਪੈਸ਼ਲ ਦੇਖਣ ਵਾਸਤੇ। ਉਹ ਕੱਢਦਾ, ਉਹ ਹੌਲੀ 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 ਬੋਚ ਬੋਚ ਕੇ ਜੇ। ਹਾਂ, ਕਦੇ ਇਹੋ ਜਿਹੇ ਬੰਦੇ ਦੇਖੇ ਨੇ? ਨਾਲ ਦੇਖਦਾ ਚਾਰ ਬੰਦੇ ਹੋਰ ਰੱਖੇ ਹੋਏ ਨੇ ਸਾਡੇ। ਕਿਉਂ ਗਿਆ ਨਾ? ਇਹ ਕਿੰਨੇ ਕਿੰਨੇ ਲਿਆਂਦੇ ਹੁੰਦੇ?
ਇਹਦੇ ਨੇ 10-10 ਹਜ਼ਾਰ ਦੇ।
10-10 ਦੇ, ਤੂੰ ਤਾਂ ਗੈਲ ਹੀ ਖੜ ਗਿਆ, ਮੈਂ ਤਾਂ ਲੱਖ ਲੱਖ ਦੇ ਕਹੇ ਦੀ ਆ।
ਨਾ, ਇਹ ਦੂਜੇ ਨੇ ਫਿਰ ਆਪਣੇ।
ਹਾਂ, ਬਾਹਰਲੇ ਨੇ। ਠੰਡ 'ਚ ਕੰਮ ਕਰਦੇ ਨੇ ਇਹ। ਆ ਉਹ ਤੇਰਾ ਉਹ ਦੇਖਣ ਲੱਗ ਰਿਹਾ ਉੱਥੇ, ਉਹ ਚੈੱਕ ਕਰਨ ਲੱਗ ਰਿਹਾ ਵੀ ਸੁੰਡ ਹੈਗੇ ਕਿ ਨਾ।
ਵੱਟਾਂ ਪੱਟਣ ਵਾਲੇ ਨੇ।
ਹਾਂ। ਓਏ, ਹੈਗਾ ਸੁੰਡ? ਡੱਬੂ ਓਏ, ਹੈਗਾ ਸੁੰਡ? ਲੈ ਵੀ ਆਖਰੀ ਰਹਿ ਗਿਆ ਢੋਲਾ।
5 ਕਿੱਲਿਆਂ ਦੀ ਵਾਹੀ ਪੈ ਗਈ ਕਿਤੇ।
ਪੰਜ ਤੋਂ ਤਾਂ ਵੱਧ ਹੀ ਪੈ ਜਾਣੀ।